ਗੱਲਬਾਤ ਕਰਾਂਗੇ, ਪਰ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਕਿ ਪੰਜਾਬ ਭਰ ਦੇ ਵਿੱਚ ਇਸ ਗਰਾਊਂਡ ਦੇ ਵਿੱਚ ਬੱਚੇ ਪਹੁੰਚੇ ਨੇ, ਉਹ ਸਪੋਰਟਸ ਮੀਟ ਦਾ ਹਿੱਸਾ ਬਣੇ ਨੇ। ਕੀ ਉਪਰਾਲਾ ਵਾ, ਕੀ ਸੋਚ ਕੇ ਇਹਨਾਂ ਦੇ ਮਨ ਦੇ ਵਿੱਚ ਸੋਚ ਆਈ ਕਿ ਅਸੀਂ ਇਸ ਤਰੀਕੇ ਨਾਲ ਸਪੋਰਟਸ ਮੀਟ ਕਰਵਾਉਣੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਰੇ ਨੌਜਵਾਨ ਬੱਚੇ ਬੱਚੀਆਂ ਇਸ ਖੇਡਾਂ ਦੇ ਨਾਲ ਜੁੜ ਸਕਣ? ਗੱਲਬਾਤ ਜ਼ਰੂਰ ਕਰ ਲਾਂਗੇ, ਮਾਝਾ ਸਪੋਰਟਸ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਸ ਤਰੀਕੇ ਨਾਲ ਮਨ 'ਚ ਸੋਚ ਆਉਂਦੀ ਆਪਾਂ ਨੂੰ ਕਿ ਅਸੀਂ ਸਪੋਰਟਸ ਮੀਟ ਕਰਵਾਉਣੀ ਹੈ? ਨੌਵੀਂ ਸਪੋਰਟਸ ਮੀਟ ਆ, ਨੌਂ ਸਾਲ ਹੋ ਗਏ ਨੇ ਲਗਾਤਾਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਪੋਸਟ ਵਾਲੇ ਸਮਾਂ ਕੱਢ ਕੇ ਆਏ, ਪਹਿਲਾਂ ਵੀ ਆਉਂਦੇ ਰਹੇ ਹੋ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਅਸੀਂ ਨੌਵੀਂ ਐਥਲੈਟਿਕਸ ਮੀਟ ਕਰਾ ਰਹੇ ਹਾਂ। ਸਾਡੇ ਐਨ ਆਰ ਆਈ ਸੱਜਣ ਹੈਗੇ ਆ, ਕੁਛ ਸਾਡੇ ਲੋਕਲ ਮੁਲਾਜ਼ਮ, ਸਾਰੇ ਪਿੰਡ ਦੇ ਨਿਵਾਸੀ, ਪੰਚਾਇਤ ਦੇ ਸਹਿਯੋਗ ਨਾਲ। ਇਕੱਲੀ ਅਸੀਂ ਐਥਲੈਟਿਕਸ ਮੀਟ ਨਹੀਂ ਕਰਾ ਰਹੇ, ਨਾਲ ਨਾਲ ਅਸੀਂ ਐਥਲੈਟਿਕਸ ਦੀ ਇੱਕ ਬਹੁਤ ਅੱਛੀ ਨਰਸਰੀ ਜਿਹੜੀ ਆਪਣੇ ਉਹਨਾਂ ਦਾ ਹੰਟ ਕਰਕੇ ਉਹਨਾਂ ਦਾ ਟੈਲੈਂਟ ਉਹਨਾਂ ਨੂੰ ਅੱਗੇ ਲਿਆ ਰਹੇ ਹਾਂ। ਸੋ ਸਾਰੇ ਕੋਚਾਂ ਦਾ, ਬਾਕੀ ਪਿੰਡ ਵਾਲਿਆਂ ਦਾ, ਸਾਰਿਆਂ ਦਾ ਉਹਦੇ ਲਈ ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਔਰ ਇਹਨੂੰ ਅਸੀਂ ਹਰੇਕ ਸਾਲ ਬਿਹਤਰ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ ਜੀ।
ਬਿਲਕੁਲ, ਸਮਾਂ ਕੱਢਣਾ ਅੱਜ ਬੜਾ ਔਖਾ ਵਾ, ਸਾਰੇ ਸਰਵਿਸਮੈਨ ਨੇ ਸਮਾਂ ਕੱਢਿਆ ਵਾ, ਸਪੋਰਟਸ ਮੀਟ ਕਰਵਾ ਰਹੇ।
ਬਿਲਕੁਲ ਜੀ, ਮੈਂ ਤਾਂ ਐਵਰੀ ਸਾਲ ਆਉਣਾ, ਮਹੀਨਾ ਡੇਢ ਮਹੀਨਾ। ਇਸ ਵਾਰੀ ਮੈਂ ਡੇਢ ਮਹੀਨੇ ਲਈ ਆਇਆ ਅਤੇ ਪਹਿਲਾਂ ਮਹੀਨੇ ਲਈ ਆਉਂਦਾ ਸੀ। ਬਹੁਤ ਔਖਾ ਜੀ, ਜਦੋਂ ਪਲੇਨ 'ਚ ਰਾਹ 'ਚ ਅੱਧ ਕੁ ਜਾਈਦਾ ਉਦੋਂ ਹੀ ਕਹਿ ਦਈਦਾ ਮੁੜ ਕੇ ਨਹੀਂ ਜਾਣਾ, ਪਰ ਰਹਿ ਨਹੀਂ ਹੁੰਦਾ ਹੈ ਨਾ, ਉਹ ਮੋਹ ਆ ਧਰਤੀ ਦੇ ਨਾਲ ਮੋਹ ਆ। ਬਾਕੀ ਸ਼ੌਂਕ ਆ, ਸਾਨੂੰ ਸ਼ੌਂਕ ਆ ਵੀ ਬੱਚਿਆਂ ਦਾ ਕੋਈ ਉਹਨਾਂ ਭਵਿੱਖ ਬਣਿਆ ਰਹੇ। ਸਾਨੂੰ ਪਿੰਡ ਦੀ ਮਿੱਟੀ ਨਾਲ ਸਾਡਾ ਮੋਹ ਆ, ਉਸ ਕਰਕੇ ਆਉਂਦੇ। ਅਦਰਵਾਈਜ਼ ਸਾਡਿਆਂ ਬੱਚਿਆਂ ਨੇ ਤਾਂ ਆਉਣਾ ਨਹੀਂ ਖੇਡਣ ਇੱਥੇ, ਇਹ ਸਾਰੇ ਲੋਕਲ ਬੱਚੇ ਆ, ਉਹ ਉਹ ਮੋਹ ਕਰਕੇ ਆਉਂਦੇ ਆ। ਬਾਕੀ ਇਹ ਜਿਹੜੀ ਜਿਹੜੀ ਇਹ ਏਰੀਆ ਸੀਗਾ ਖਜਾਲਾ, ਬਾਕੀ ਜਿੰਨੇ ਪਿੰਡ ਆਲੇ ਦੁਆਲੇ ਦੇ ਆ, ਇਹ ਐਥਲੈਟਿਕਸ ਦੀ ਹੱਬ ਰਹੇ ਆ। ਪੰਜਾਬ ਇੰਡੀਆ ਦੇ ਵਿੱਚ ਕਿਸੇ ਟਾਈਮ ਨਾਂ ਹੁੰਦਾ ਸੀਗਾ ਖਜਾਲੇ ਦਾ, ਬੇਸ਼ੱਕ ਐਥਲੀਟ ਸਾਰੇ ਪਿੰਡਾਂ ਦੇ ਸੀ ਪਰ ਵੱਜਦਾ ਖਜਾਲਾ ਹੀ ਸੀਗਾ। ਸੋ ਅਸੀਂ ਉਹਨੂੰ ਦੁਬਾਰਾ ਉਸੇ ਲੀਹ 'ਤੇ ਲਿਆਉਣ ਲਈ ਅਸੀਂ ਆਪਣਾ ਸਾਰਾ ਤਨ ਮਨ ਧਨ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੈ ਕੇ ਆਈਏ, ਲੇਕਿਨ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋ ਰਹੇ ਹਾਂ। ਜ਼ਿਲ੍ਹੇ ਲੈਵਲ ਤੱਕ ਅੱਜ ਸਾਡੇ ਬੱਚੇ ਫਸਟ, ਸੈਕਿੰਡ, ਥਰਡ ਸਾਡੇ ਬੱਚੇ ਆਉਂਦੇ ਜੀ।
ਬਿਲਕੁਲ, ਤੁਸੀਂ ਮੋਹ ਦੀ ਗੱਲ ਕੀਤੀ ਹੈ ਕਿ ਧਰਤੀ ਨਾਲ ਮੋਹ ਆ, ਮਿੱਟੀ ਨਾਲ ਮੋਹ ਆ, ਪਰ ਅੱਜ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਵਿਦੇਸ਼ ਚਲੇ ਤੇ ਜਾਂਦੇ ਨੇ, ਪਰ ਪਿੱਛੋਂ ਪਰਿਵਾਰਕ ਰਿਸ਼ਤੇ ਜਿਹੜੇ ਨੇ ਉਹਨਾਂ ਨੂੰ ਛੱਡ ਜਾਂਦੇ ਨੇ, ਉਹਨਾਂ ਨੂੰ ਹੀ ਭੁੱਲ ਜਾਂਦੇ ਨੇ। ਪਰ ਤੁਸੀਂ ਤੁਸੀਂ ਇੱਕ ਐਸੇ ਇਨਸਾਨ ਹੋ ਕਿ ਜਿਹੜੇ ਸਪੋਰਟਸ ਕਰਕੇ, ਬੱਚਿਆਂ ਕਰਕੇ ਆਉਂਦੇ ਹੋ, ਕਿ ਪਿੰਡ ਵਾਸਤੇ ਆਉਂਦੇ ਹੋ ਕਿ ਅਸੀਂ ਪਿੰਡ ਤੇ ਜਾ ਕੇ ਸਪੋਰਟਸ ਮੀਟ ਕਰਾਉਣੀ ਹੈ। ਹਰ ਸਾਲ ਬਾਅਦ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚਾਂ ਜ਼ਰੂਰ ਪਿੰਡ।
ਬਿਲਕੁਲ ਜੀ, ਬਿਲਕੁਲ ਮੋਹ ਹੁੰਦਾ। ਬਾਕੀ ਸਕੂਲ ਇੱਥੋਂ ਪੜ੍ਹੇ ਆ, ਸਾਰੇ ਦੋਸਤ ਮਿੱਤਰ ਜੁੜੇ ਆ, ਪੱਡਾ ਸਾਹਿਬ ਹੋਣੀ ਆ, ਊਧਮ ਭਾਜੀ ਹੋਣੀ ਆ, ਇਹਨਾਂ ਦੇ ਪਿਆਰ, ਕੋਚ ਸਾਹਿਬ ਆ ਜਦੇ ਆਪਣੇ ਸੋਨੂੰ, ਅਤੇ ਇਹ ਸਾਰਾ ਸਾਥ ਦੇ ਰਹੇ ਆ ਤਾਂ ਹੀ ਆ ਰਹੇ ਨਾ। ਜੇ ਪਿੰਡ ਵੱਲੋਂ ਜਾਂ ਇਹਨਾਂ ਵੱਲੋਂ ਕੋਈ ਸਾਥ ਨਾ ਹੋਵੇ ਤਾਂ ਫਿਰ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸਾਡੇ ਨਾਲੋਂ ਵੱਡਾ ਯੋਗਦਾਨ ਜਿਹੜੇ ਇੱਥੇ ਟੀਮ ਵਰਕ ਕਰਾ ਰਹੇ ਆ ਸਾਡੀ ਗਰਾਊਂਡ ਦੇ ਵਿੱਚ, ਸਾਡਾ ਯੋਗਦਾਨ ਉਹਨਾਂ ਉਹਨਾਂ ਨਾਲੋਂ ਵੀ ਜ਼ਿਆਦਾ। ਚਲੋ ਸਾਨੂੰ ਸਿਹਰਾ ਦੇਈ ਜਾ ਰਹੇ ਆ, ਬਟ ਇਹਨਾਂ ਦਾ ਯੋਗਦਾਨ ਸਾਰਾ ਸਾਡਾ ਨਾਲੋਂ ਵੱਧ ਹੈ ਜੀ।
ਬਿਲਕੁਲ ਕੋਚ ਸਾਹਿਬ, ਸਿਫਤਾਂ ਬੜੀਆਂ ਕੀਤੀਆਂ ਜਾਂਦੀਆਂ ਤੁਹਾਡੀਆਂ, ਕਹਿੰਦੇ ਬੜਾ ਸਾਥ ਹੈ ਇਹਨਾਂ ਦਾ।
ਜਿੱਥੇ ਕਬੱਡੀ ਨੂੰ ਪ੍ਰਮੋਟ ਕੀਤਾ ਜਾ ਰਿਹਾ, ਫੁੱਟਬਾਲ ਨੂੰ, ਉੱਥੇ ਐਥਲੈਟਿਕਸ ਨੂੰ ਵੀ ਪ੍ਰਮੋਟ ਕਰਨਾ ਪਊਗਾ ਔਰ ਬਹੁਤ ਵਧੀਆ ਗੱਲ ਆ। ਤਕਰੀਬਨ ਪੰਜਾਬ ਤੋਂ ਬਾਹਰ ਹਰਿਆਣੇ ਸਿਰਸਾ ਤੋਂ ਵੀ ਐਥਲੀਟ ਆਏ ਇੱਥੇ ਔਰ ਕੈਸ਼ ਪ੍ਰਾਈਜ਼ ਰੱਖਿਆ ਬਿਲਕੁਲ ਤਕਰੀਬਨ ਚਾਰ ਸਾਢੇ ਚਾਰ ਲੱਖ ਤੱਕ ਦੇ ਕੈਸ਼ ਪ੍ਰਾਈਜ਼ ਆ। ਇੱਕ ਬਹੁਤ ਵੱਡਾ ਉਪਰਾਲਾ, ਪਿੰਡ ਦਾ ਬੜਾ ਸਹਿਯੋਗ ਆ। ਬਾਕੀ ਸਾਡੇ ਵੀਰ ਦਲਜੀਤ ਸਿੰਘ ਜੀ ਪੱਡਾ, ਊਧਮ ਸਿੰਘ ਜੀ ਮਾਨ, ਹਰਜਿੰਦਰ ਸਿੰਘ ਜੀ ਕਾਲੋ, ਇਹ ਤਕਰੀਬਨ ਸਾਰੇ ਇਸ ਮਸ਼ਾਲ ਨੂੰ ਲੈ ਕੇ ਤੁਰੇ ਆ। ਅਸੀਂ ਤੇ ਇਹਨਾਂ ਨੂੰ ਫੋਲੋ ਕਰ ਰਹੇ ਹਾਂ ਜੀ। ਵਧੀਆ ਚੱਲ ਰਿਹਾ ਜੀ ਇਹ।
ਬੱਚਿਆਂ ਦਾ ਵੀ ਪੂਰਾ ਸਹਿਯੋਗ ਹੈ। ਇਕੱਠੇ ਕਰਨੇ ਬੜੇ ਔਖੇ ਆ ਅੱਜ ਦੇ ਸਮੇਂ ਦੇ ਵਿੱਚ ਬੱਚੇ।
ਔਰ ਡਾਈਟ ਮਿਲ ਰਹੀ ਹੈ ਬੱਚਿਆਂ ਨੂੰ, ਬੜਾ ਵਧੀਆ ਸਹਿਯੋਗ ਆ।
ਬੱਚੇ ਉਹ ਇਕੱਠੇ ਕਰਨੇ ਬੜੇ ਔਖੇ ਆ ਅੱਜ ਦੇ ਸਮੇਂ 'ਚ।
ਬਿਲਕੁਲ ਬਿਲਕੁਲ ਜੀ। ਮੈਂ ਦਸ ਬਾਰਾਂ ਸਾਲ ਪਹਿਲਾਂ ਇੱਥੇ ਡਿਪਟੀ ਸਾਹਿਬ ਆਏ ਸੀਗੇ ਅਕੈਡਮੀ 'ਚ, ਉਹਨਾਂ ਆਪਣਾ ਲੈਕਚਰ ਦੇ ਵਿੱਚ ਕੀਤਾ ਸੀਗਾ ਵੀ ਸ਼ਾਇਦ ਕੰਡੀਲਾ ਔਰ ਖਜਾਲੇ ਨੂੰ ਮੇਨ ਰੱਖਿਆ ਸੀਗਾ ਜਦੋਂ ਉਸ ਵੇਲੇ ਕੋਈ ਡਰੱਗ ਦੀ ਗੱਲ ਕੋਈ ਚੱਲੀ ਸੀ। ਮੇਰੇ ਖਿਆਲ ਅੱਜ ਦੀ ਤਰੀਕ ਦੇ ਵਿੱਚ ਆਪਾਂ ਸ਼ਾਮ ਨੂੰ ਤੁਸੀਂ ਆ ਕੇ ਦੇਖੋ, ਤਕਰੀਬਨ ਅੱਸੀ ਤੋਂ ਸੌ ਦੇ ਕਰੀਬ ਐਥਲੀਟ ਔਰ ਫੁੱਟਬਾਲ ਦੇ ਪਲੇਅਰ ਇੱਥੇ ਖੇਡਦੇ ਆ ਔਰ ਕਬੱਡੀ ਵਾਲੇ ਵੀ ਨਾਲ ਹੀ ਇੱਥੇ ਤਕਰੀਬਨ ਆਪਣਾ ਵਰਕਆਊਟ ਕਰਦੇ ਆ। ਇੱਕ ਵਧੀਆ ਉਪਰਾਲਾ, ਜੇ ਬੱਚੇ ਇਸ ਪਾਸੇ ਨੂੰ ਤੁਰਨਗੇ, ਸਕੂਲ ਤੋਂ ਬਾਅਦ ਖੇਡਾਂ ਵੱਲ ਆਉਣਗੇ ਤੇ ਮੇਰੇ ਖਿਆਲ ਨਸ਼ਿਆਂ ਵਾਲੇ ਪਾਸੇ ਉਹ ਕਿਸ ਕਿਸੇ ਹਾਲਤ ਵਿੱਚ ਵੀ ਨਹੀਂ ਜਾ ਸਕਦੇ। ਬਹੁਤ ਧੰਨਵਾਦ ਇਹਨਾਂ ਦਾ ਜੀ।
ਜੀ ਬਿਲਕੁਲ, ਦਲਜੀਤ ਸਿੰਘ ਨੇ ਜਿਹੜੇ ਪੁਲਿਸ ਦੇ ਵਿੱਚ ਨੇ, ਸੇਵਾ ਨਿਭਾ ਰਹੇ ਨੇ। ਦਲਜੀਤ ਜੀ, ਫਲੈਕਸ ਦੇ ਨਾਮ ਬੜੇ ਲਿਖਤੇ ਆ, ਝੜੀ ਲਾਤੀ ਨਾਮਾਂ ਦੇ। ਤੁਹਾਡੇ ਸਹਿਯੋਗੀ ਕਹਿਣ ਨੇ ਸਾਢੇ ਚਾਰ ਲੱਖ ਰੁਪਏ ਨਗਦ ਨਾਮ ਵੰਡਦੇ ਨੇ।
ਬਿਲਕੁਲ ਜੀ ਬਿਲਕੁਲ, ਇਹ ਜਿਹੜੇ ਬੰਦੇ ਕੰਮ ਕਰ ਰਹੇ ਆ ਉਹਨਾਂ ਦੀਆਂ ਹੀ ਇਹ ਫੋਟੋਆਂ ਲਾਈਆਂ ਗਈਆਂ ਤੇ ਬਹੁਤ ਵਧੀਆ ਜੀ ਇਹ ਉਪਰਾਲਾ ਜਿਹੜਾ ਇਹ ਸਾਰੇ ਸਹਿਯੋਗ ਨਾਲ ਹੋ ਰਿਹਾ। ਸਾਡੇ ਐਨ ਆਰ I ਵੀਰ ਸਰਦਾਰ ਰਜਿੰਦਰ ਸਿੰਘ ਕਾਹਲੋਂ ਸਾਹਿਬ ਤੇ ਇਹ ਬਾਕੀ ਜਿਹੜੇ ਜਿੰਨੇ ਵੀ ਸਹਿਯੋਗੀ ਹੈਗੇ ਆ ਉਹਨਾਂ ਦੇ ਕਰਕੇ ਹੀ ਇਹ ਚੱਲ ਰਿਹਾ। ਤੇ ਨਾਲੇ ਇਹ ਗਰਾਊਂਡ ਦੇ ਵਿੱਚ ਜਿਵੇਂ ਦੱਸਿਆ ਸੀ ਤੁਹਾਨੂੰ ਕਾਹਲੋਂ ਸਾਹਿਬ ਨੇ ਵੀ ਇੱਕ ਮੋਹ ਆ, ਮੋਹ ਦੇ ਕਰਕੇ ਭੱਜੇ ਫਿਰਦੇ ਸਾਰੇ ਜੀ। ਦਿਲ ਤੇ ਸਰਵਿਸਾਂ ਕਰਨੇ, ਸਰਵਿਸ ਚੋਂ ਟਾਈਮ ਕੱਢ ਕੇ ਵੀ ਆਈਦਾ ਜੀ।
ਜੀ ਬਿਲਕੁਲ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਅੱਜ ਨੌਜਵਾਨਾਂ ਨੂੰ ਜੋੜਨਾ ਬੜਾ ਔਖਾ ਵਾ, ਬੜੀ ਕਲਾਸਾਂ ਲਾਉਣੀਆਂ। ਹੁਣ ਤੁਸੀਂ ਫ੍ਰੀ ਕੋਚਿੰਗ ਦਿੰਦੇ ਹੋ, ਇੱਥੇ ਆ ਕੇ ਸਮਾਂ ਕੱਢਦੇ ਹੋ, ਬੱਚਿਆਂ ਨੂੰ ਆਣ ਕੇ ਫ੍ਰੀ ਗਰਾਊਂਡ 'ਚ ਬੁਲਾਉਂਦੇ ਹੋ, ਮਤਲਬ ਕਿਸੇ ਵੀ ਤਰ੍ਹਾਂ ਕਿਸੇ ਤਰ੍ਹਾਂ ਬੱਚੇ ਨੂੰ ਲਾਲਚ ਦੇ ਕੇ ਭਾਵੇਂ ਬੁਲਾਉਣਾ ਪਵੇ, ਤੁਸੀਂ ਬੁਲਾਉਂਦੇ ਹੋ, ਇਕੱਠੇ ਕਰਦੇ ਹੋ ਕਿ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਨਾਲ ਜੋੜਿਆ ਜਾਵੇ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਜਿਵੇਂ ਸਾਡੇ ਹਰ ਸਾਲ ਸਿਆਲ ਵਿੱਚ ਸਿਆਲ ਦੀ ਕਿੱਟ ਦਿੰਦੇ ਆ ਤੇ ਗਰਮੀ ਵਿੱਚ ਗਰਮੀ ਦੀ ਕਿੱਟ ਦਿੰਦੇ ਆ, ਫਿਰ ਸਾਰੇ ਬੱਚੇ ਇਸ 'ਚ ਲਾਲਚ ਨਾਲ ਵੀ ਆ ਜਾਂਦੇ ਆ ਤੇ ਉੱਦਾਂ ਵੀ ਬੱਚਿਆਂ ਨੂੰ ਗਾਈਡ ਕਰਦੇ ਰਹਿੰਦੇ ਆ। ਗਰੁੱਪ ਬੜਾ ਵਧੀਆ ਸਾਡਾ ਜੀ, ਬੜੀ ਕਿਰਪਾ ਪਰਮਾਤਮਾ ਦੀ।
ਬਿਲਕੁਲ, ਇਹ ਲਗਾਤਾਰ ਅਹ ਜਿਹੜਾ ਹਰ ਸਾਲ ਇੱਥੇ ਖਜ਼ਾਲਾ ਪਿੰਡ ਬਟਾਲੇ ਦੇ ਨੇੜੇ ਉੱਥੇ ਸਪੋਰਟਸ ਮੀਟ ਕਰਵਾਈ ਜਾਂਦੀ ਹੈ। ਇਸ ਵਾਰ ਵੀ ਨੌਵੀਂ ਜਿਹੜੀ ਸਪੋਰਟਸ ਐਥਲੀਟ ਮੀਟ ਜਿਹੜੀ ਹੈ ਕਰਵਾਈ ਜਾ ਰਹੀ ਹੈ, ਜਿੱਥੇ ਨੌਜਵਾਨ ਬੱਚੇ ਬੱਚੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵਾ ਅਤੇ ਇਹਨਾਂ ਦਾ ਵੀ ਲਗਾਤਾਰ ਉਪਰਾਲਾ ਇਹੋ ਆ ਕਿ ਲਗਾਤਾਰ ਅਸੀਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਕੇ ਰੱਖੀਏ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।